ਇਹ ਵੀਰ ਜੀ ਜਿਹੜਾ ਇੰਜਣ ਹੈ, total C R D engine ਹੈ ਜੀ, ਇਹ ਮੇਡ ਇਨ ਤੁਰਕੀ ਪਲਾਂਟ ਵਾਲਾ ਇੰਜਣ ਆਪਣਾ। ਇਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨੇ, ਜਿਵੇਂ ਇੰਜਣ ਦੇ ਵਿੱਚ ਦੀ ਗੱਲ ਕਰੀਏ ਜੇ ਆਪਾਂ, ਤਾਂ ਇੰਜਣ ਦੇ ਵਿੱਚ ਇਹਦੀ ਪੀਟੀਓ ਪਾਵਰ ਹੈ ਜਿਹੜੀ, ਉਹ ਸਭ ਤੋਂ ਜ਼ਿਆਦਾ ਇੰਡੀਆ ਦਾ ਪਹਿਲਾ ਟਰੈਕਟਰ ਹੋਊਗਾ ਜਿਹਦੀ ਚੌਂਹਠ ਐਚ ਪੀ ਪੀਟੀਓ ਹੋਊਗੀ। ਰੋਡ 'ਤੇ ਇਹਦੇ ਖਰਚਾ ਘੱਟ ਕਰੂਗਾ ਟਰੈਕਟਰ।
ਹਾਂਜੀ
ਟਰਾਲੀ 'ਤੇ ਜਾ ਰਹੇ ਹਾਂ ਆਪਾਂ, ਜੇ ਆਪਾਂ ਸੁਪਰ ਸੀਡਰ ਚਲਾ ਰਹੇ ਹਾਂ ਤਾਂ ਉੱਦਾਂ ਦਾ ਖਰਚਾ ਕਰੂਗਾ। ਜਿੱਦਾਂ ਜਿੱਦਾਂ ਇੰਪਲੀਮੈਂਟ ਮਤਲਬ ਵੱਡਾ ਹੋਈ ਜਾਣਾ, ਤਾਂ ਜਿਹੜਾ ਇਹਦਾ ਖਰਚਾ ਹੈ ਉਹ ਪੈਂਹਠ ਪਾਵਰ ਦੇ ਸਾਰੇ ਟਰੈਕਟਰਾਂ ਨਾਲੋਂ ਘੱਟ ਹੋਊਗਾ। ਇਹ ਜਿਹੜਾ ਆਪਣਾ ਪਹਿਲਾਂ ਸਪੈਸ਼ਲ ਐਡੀਸ਼ਨ ਆਉਂਦਾ ਸੀਗਾ ਜੀ, ਉਹਦੇ ਨਾਲੋਂ ਇਹਦੀਆਂ ਜਿਹੜੀਆਂ ਲਾਈਟਾਂ ਨੇ ਜੀ, ਉਹ ਕੰਪਨੀ ਨੇ ਐਲ ਈ ਡੀ ਕਰਤੀਆਂ।
ਹਾਂਜੀ
ਅਗਲੀਆਂ ਲਾਈਟਾਂ ਵੀ ਐਲ ਈ ਡੀ ਹੋ ਗਈਆਂ ਅਤੇ ਇਹ ਵਾਲੇ ਇੰਡੀਕੇਟਰ ਵਾਲੀਆਂ ਲਾਈਟਾਂ ਵੀ ਐਲ ਈ ਡੀ ਹੋ ਗਈਆਂ। ਆਫਰ ਸਰ ਇਹਦੇ ਵਿੱਚ ਇਹ ਹੈ ਵੀ ਜਿਹੜਾ ਆਪਣਾ ਟਰੈਕਟਰ ਨੌ ਲੱਖ ਪਝੱਤਰ ਹਜ਼ਾਰ ਦਾ ਜੀ, ਉਹ ਅਸੀਂ ਸਾਢੇ ਨੌ ਲੱਖ ਦਾ ਦੇਵਾਂਗੇ।
ਅੱਛਾ ਜੀ।
ਜਿਹੜਾ ਸਾਢੇ ਗਿਆਰਾਂ ਦਾ ਉਹ ਅਸੀਂ ਗਿਆਰਾਂ ਲੱਖ ਦਾ ਦੇਵਾਂਗੇ। ਤੇਲ ਖਰਚਾ ਵੀਰ ਜੀ ਪੰਜਾਹ ਪਾਵਰ ਦਾ ਟਰੈਕਟਰ ਹੈ, ਕਿਸੇ ਵੀ ਕੰਪਨੀ ਦਾ ਕੋਈ ਟਰੈਕਟਰ ਨਾਲ ਚਲਾਓਗੇ ਤਾਂ ਉਹਦੇ ਨਾਲੋਂ ਚਾਹੇ ਅੱਧਾ ਲੀਟਰ ਲੀਟਰ ਤੇਲ ਘਟਾਵੇ, ਲੇਕਿਨ ਘੱਟ ਖਾਊਗਾ।
ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦੀ ਜੋੜ ਮੇਲ ਦੌਰਾਨ ਅਸੀਂ ਸਿੰਘ ਸਭਾ 'ਤੇ ਪਹੁੰਚੇ ਹਾਂ ਅਤੇ ਇੱਥੇ ਅਸੀਂ New Holland ਦੀ ਪ੍ਰਦਰਸ਼ਨੀ ਦੇ ਵਿੱਚ ਆਏ ਹਾਂ ਅਤੇ New Holland ਟਰੈਕਟਰ ਬਾਰੇ ਅਤੇ ਮਸ਼ੀਨ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ ਕਿ ਇਹ ਟਰੈਕਟਰ ਦੇ ਵਿੱਚ ਹੁਣ ਕੀ ਕੀ ਨਵਾਂ ਆਇਆ। ਆਓ ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਆਇਓ ਸਰ। ਇਹ ਟਰੈਕਟਰ ਜੀ ਛਪੰਜਾ ਵੀਹ ਫੋਰ ਬਾਈ ਫੋਰ ਹੈ, ਇਹਦੇ ਵਿੱਚ ਕੀ ਕੀ ਨਵਾਂ ਤੁਸੀਂ ਐਡ ਕੀਤਾ?
ਇਹ ਵੀਰ ਜੀ ਜਿਹੜਾ ਇੰਜਣ ਹੈ, total C R D engine ਹੈ ਜੀ, ਇਹ ਮੇਡ ਇਨ ਤੁਰਕੀ ਪਲਾਂਟ ਵਾਲਾ ਇੰਜਣ ਆਪਣਾ।
ਹੂੰ।
ਇਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨੇ, ਜਿਵੇਂ ਇੰਜਣ ਦੇ ਵਿੱਚ ਦੀ ਗੱਲ ਕਰੀਏ ਜੇ ਆਪਾਂ, ਤਾਂ ਇੰਜਣ ਦੇ ਵਿੱਚ ਇਹਦੀ ਪੀਟੀਓ ਪਾਵਰ ਹੈ ਜਿਹੜੀ, ਉਹ ਸਭ ਤੋਂ ਜ਼ਿਆਦਾ ਇੰਡੀਆ ਦਾ ਪਹਿਲਾ ਟਰੈਕਟਰ ਹੋਊਗਾ ਜਿਹਦੀ ਚੌਂਹਠ ਐਚ ਪੀ ਪੀਟੀਓ ਹੋਊਗੀ।
ਅੱਛਾ ਜੀ।
ਉਸ ਤੋਂ ਬਾਅਦ ਜੇ ਆਪਾਂ ਇੰਜਣ ਦੀ ਗੱਲ ਕਰੀਏ ਜੀ, ਇਹਦੇ ਵਿੱਚ ਤਿੰਨ ਮੋਡ ਨੇ। ਤੁਸੀਂ ਜਿੱਦਾਂ ਮਤਲਬ ਕੋਈ ਕੋਈ ਵੀ ਕੰਮ ਕਰਦੇ ਹੋ ਤਾਂ ਉੱਦਾਂ ਦੇ ਹਿਸਾਬ ਨਾਲ ਇੰਪਲੀਮੈਂਟ, ਜਿਵੇਂ ਪੰਤਾਲੀ ਐਚ ਪੀ ਦੇ ਵਿੱਚ ਤੁਸੀਂ ਕੰਮ ਕਰਨਾ ਚਾਹੁੰਦੇ ਹੋ ਤਾਂ ਇੱਕੋ ਪਲੱਸ 'ਚ ਹੋ ਜਾਊਗਾ। ਜੇ ਉਸ ਤੋਂ ਜ਼ਿਆਦਾ ਮਤਲਬ ਆਪਾਂ ਕੋਈ ਕੰਮ ਲੈਣਾ, ਜਿਵੇਂ ਸੁਪਰ ਸੀਡਰ ਵਗੈਰਾ ਚਲਾਉਂਦੇ ਹਾਂ ਜਾਂ ਰੂਟਾਵੇਟਰ ਚਲਾਉਂਦੇ ਹਾਂ, ਕੋਈ ਤੂੜੀ ਵਾਲੀ ਮਸ਼ੀਨ ਚਲਾਉਂਦੇ ਹਾਂ, ਤਾਂ ਆਪਾਂ ਇੱਕੋ ਮੋਡ ਚਲਾ ਸਕਦੇ ਹਾਂ। ਪਾਵਰ ਮੋਡ ਦੇ ਵਿੱਚ ਇਹ ਮਤਲਬ ਪੈਂਹਠ ਐਚ ਪੀ ਦਾ ਪੂਰਾ ਕੰਮ ਕਰਦਾ, ਜਿੰਨੀ ਇਹਦੀ ਪਾਵਰ ਆ।
ਅੱਛਾ ਜੀ।
ਜੇ ਜਿਹੜਾ ਵੇਟ ਆ ਜੀ ਇਹਨੂੰ, ਇਹ ਵੇਟ ਕੰਪਨੀ ਵੱਲੋਂ ਫਿਟਡ ਆਉਂਦਾ। ਉਸ ਤੋਂ ਬਾਅਦ
ਮਤਲਬ ਜਿੰਨੇ ਪਾਵਰ ਦੀ ਕਿਸਾਨ ਨੂੰ ਲੋੜ ਹੈ, ਓਨੇ ਪਾਵਰ ਨੂੰ ਉਹ ਵਰਤ ਸਕਦਾ ਹੈ।
ਹਾਂਜੀ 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 ਹਾਂ, ਬਿਲ ਬਿਲਕੁਲ ਜੀ ਬਿਲਕੁਲ।
ਮੰਨ ਲਓ ਕਿ ਜੇ ਘੱਟ ਪਾਵਰ ਦੀ ਲੋੜ ਹੈ ਤਾਂ ਬਹੁਤੇ ਟਰੈਕਟਰ ਓਨਾ ਹੋ ਜੂ।
ਜਿਵੇਂ ਰੋਡ 'ਤੇ ਜਾਣਾ ਜੀ, ਰੋਡ 'ਤੇ ਇਹ ਖਰਚਾ ਘੱਟ ਕਰੂਗਾ ਟਰੈਕਟਰ।
ਹਾਂਜੀ।
ਟਰਾਲੀ 'ਤੇ ਜਾ ਰਹੇ ਹਾਂ ਆਪਾਂ, ਜੇ ਆਪਾਂ ਸੁਪਰ ਸੀਡਰ ਚਲਾ ਰਹੇ ਹਾਂ ਤਾਂ ਉੱਦਾਂ ਦਾ ਖਰਚਾ ਕਰੂਗਾ। ਜਿੱਦਾਂ ਜਿੱਦਾਂ ਇੰਪਲੀਮੈਂਟ ਮਤਲਬ ਵੱਡਾ ਹੋਈ ਜਾਣਾ ਤਾਂ ਜਿਹੜਾ ਇਹਦਾ ਖਰਚਾ ਹੈ ਉਹ ਪੈਂਹਠ ਪਾਵਰ ਦੇ ਸਾਰੇ ਟਰੈਕਟਰਾਂ ਨਾਲੋਂ ਘੱਟ ਹੋਊਗਾ।
ਠੀਕ ਹੈ ਜੀ। ਅਤੇ ਇਹ ਤਾਂ ਮੈਨੂੰ ਲੱਗਦਾ ਰੋਟਾਵੇਟਰ ਵੀ ਘੱਟੋ ਘੱਟ ਇਹ ਦਸ ਫੁੱਟਾ ਜਾਂ ਬਾਰਾਂ ਫੁੱਟਾ।
ਹਾਂਜੀ। ਰੋਟਾਵੇਟਰ ਦਸ ਫੁੱਟ ਆ ਜੀ, ਨੌ ਤੋਂ ਦਸ ਫੁੱਟ ਆ ਜੀ।
ਅੱਛਾ ਜੀ, ਫਿਰ ਤਾਂ ਖਰਚਾ ਆਪੇ ਘਟਣਾ ਜੀ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਕੰਮ ਵੀ ਕਰੂਗਾ ਜੀ।
ਅਤੇ ਹਾਂ ਜੀ, ਅਤੇ ਇੱਧਰ ਕ ਮੈਂ ਕਹੂੰਗਾ ਕਿ ਸਪੈਸ਼ਲ ਐਡੀਸ਼ਨ ਬਾਰੇ ਵੀ ਕੁਝ ਦੱਸੋ।
ਹਾਂਜੀ ਹਾਂਜੀ।
ਇਹ ਸਪੈਸ਼ਲ ਐਡੀਸ਼ਨ ਹੈ ਅਤੇ ਇਹਦੇ ਵਿੱਚ ਕੀ ਨਵਾਂ ਤੁਸੀਂ ਸੋਧ ਕਰੀ ਹੈ?
ਇਹ ਜਿਹੜਾ ਆਪਣਾ ਪਹਿਲਾਂ ਸਪੈਸ਼ਲ ਐਡੀਸ਼ਨ ਆਉਂਦਾ ਸੀਗਾ ਜੀ, ਉਹਦੇ ਨਾਲੋਂ ਇਹਦੀਆਂ ਜਿਹੜੀਆਂ ਲਾਈਟਾਂ ਨੇ ਜੀ, ਉਹ ਕੰਪਨੀ ਨੇ ਐਲ ਈ ਡੀ ਕਰਤੀਆਂ।
ਹੂੰ।
ਅਗਲੀਆਂ ਲਾਈਟਾਂ ਵੀ ਐਲ ਈ ਡੀ ਹੋ ਗਈਆਂ ਅਤੇ ਇਹ ਵਾਲੇ ਇੰਡੀਕੇਟਰ ਵਾਲੀਆਂ ਲਾਈਟਾਂ ਵੀ ਐਲ ਈ ਡੀ ਹੋ ਗਈਆਂ। ਉਸ ਤੋਂ ਬਾਅਦ ਕਈ ਕਸਟਮਰ ਕਹਿੰਦੇ ਸੀਗੇ ਵੀ ਜਿਹੜਾ ਪਲੇਟਫਾਰਮ ਹੈ ਜੀ, ਜਦੋਂ ਅਸੀਂ ਬੈਠਦੇ ਸੀਗੇ ਤਾਂ ਸਾਨੂੰ ਬੈਠਣ ਵੇਲੇ ਉਸ ਟਾਈਮ ਦਿੱਕਤ ਆਉਂਦੀ ਸੀ, ਕਿਉਂ ਜਿਹੜੀ ਸੀਟ ਹੈ ਜੀ ਇਹਦੀ ਬਹੁਤ ਵਧੀਆ ਹੈ, ਉੱਚੀ ਸੀਟ ਹੈ, ਅਤੇ ਇਸ ਕਰਕੇ ਜਿਹੜਾ ਪਲੇਟਫਾਰਮ ਹੈ ਇਹ ਵੀ ਆਪਾਂ ਨੇ ਪਹਿਲਾਂ ਨਾਲੋਂ ਇਹਦਾ ਉੱਚਾ ਕਰਤਾ ਜੀ।
ਹਾਂ ਜੀ। ਹੂੰ। ਆਹ New Holland ਦੇ ਵਿੱਚ ਵੈਸੇ ਤਾਂ ਟਰੈਕਟਰ ਬਹੁਤ ਸੋਹਣਾ, ਮਤਲਬ ਕਿ ਇਹਦੇ ਮੇਰੇ ਕੋਲ ਵੀ ਇਹ ਟਰੈਕਟਰ ਹੈਗਾ ਅਤੇ ਇਹਦੇ ਵਿੱਚ ਬੈਠਣ ਦੇ ਵਿੱਚ ਜਦੋਂ ਆਪਾਂ ਮਤਲਬ ਕੰਫਰਟੇਬਲ ਨਹੀਂ ਸੀ ਬੰਦਾ ਹੁੰਦਾ।
ਹਾਂਜੀ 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 ਕੰਫਰਟੇਬਲ ਨਹੀਂ ਸੀ ਹੁੰਦਾ ਜੀ ਥੋੜ੍ਹਾ ਜਿਹਾ। ਕਈ ਵਾਰੀ ਬੰਦੇ ਦੇ ਆਪਣੇ ਆਪਣੇ ਹਾਈਟ 'ਤੇ ਹੁੰਦਾ ਜੀ, ਜਿਵੇਂ ਕੋਈ ਬੰਦੇ ਦੀ ਹਾਈਟ ਜ਼ਿਆਦਾ ਸੀਗੀ ਉਹਦਾ ਸਹੀ ਰਹਿੰਦਾ ਸੀਗਾ, ਜਦੋਂ ਕਿਸੇ ਬੰਦੇ ਦੀ ਕੋਈ ਹਾਈਟ ਛੋਟੀ ਹੁੰਦੀ ਸੀ ਤਾਂ ਉਹਦੇ ਜਿਹੜੇ ਪੈਰ ਨੇ ਨਾ ਉਹ ਰੱਖਣ ਦੇ ਵਿੱਚ ਉਹਨਾਂ ਨੂੰ ਪ੍ਰੋਬਲਮ ਆਉਂਦੀ ਸੀ।
ਹਾਂਜੀ ਹਾਂਜੀ। ਹੂੰ।
ਇਸ ਕਰਕੇ ਜਿਹੜਾ ਕੰਪਨੀ ਦਾ ਪਲੇਟਫਾਰਮ ਹੈ ਉਹ ਉੱਚਾ ਕਰਤਾ। ਉਹਦੇ ਨਾਲ ਇਹਦਾ ਜਿਹੜਾ ਸਟੀਅਰਿੰਗ ਵੀਲ ਹੈ ਜੀ, ਇਹ ਵੀ ਉੱਚਾ ਹੋ ਗਿਆ।
ਹਾਂਜੀ ਹਾਂਜੀ। ਅਤੇ ਇਹਦੀ ਲਿਫਟ ਕਪੈਸਿਟੀ ਕਿੰਨੀ ਹੈ ਸਰ?
ਲਿਫਟ ਕੁਆਲਿਟੀ ਇਹਦੀ ਪੱਚੀ ਸੌ ਕੇ ਜੀ ਦੀ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਅਤੇ ਕਨੋਪੀ ਵਗੈਰਾ ਤੁਸੀਂ ਪਹਿਲਾਂ ਤੋਂ ਹੀ ਨਾਲ ਆਉਂਦੀ ਹੈ ਜੀ, ਅਤੇ ਆਮ ਟਰੈਕਟਰ ਦੇ ਨਹੀਂ ਆਉਂਦੀ ਜ਼ਿਆਦਾਤਰ।
ਕਨੋਪੀ, ਹਾਂਜੀ ਹਾਂਜੀ, ਇਹ ਕੰਪਨੀ ਫਿਟਡ ਹੈ ਜੀ ਕਨੋਪੀ। ਹਾਂ ਬਿਲ ਇਹ ਸ਼ੁਰੂ ਤੋਂ ਹੀ ਇਹ ਨਾਲੇ ਆ ਰਹੀ ਹੈ ਜੀ ਕੰਪਨੀ।
ਹਾਂ, ਤੁਸੀਂ ਸ਼ੁਰੂ ਤੋਂ ਨਾਲ ਦਿੰਦੇ ਹੋ ਜੀ।
ਹਾਂਜੀ, ਸ਼ੁਰੂ ਤੋਂ ਨਾਲੇ ਆ ਰਹੀ ਹੈ ਜੀ।
ਅਤੇ ਹੁਣ ਜਦੋਂ ਇਸ ਮੇਲੇ ਮਤਲਬ ਕਿ ਸ਼ਹੀਦੀ ਜੋੜ ਮੇਲ ਦੌਰਾਨ ਤੁਹਾਡਾ ਕੋਈ ਆਫਰ ਵੀ ਲਾਇਆ ਵਾ ਜੀ?
ਆਫਰ ਸਰ ਇਹਦੇ ਵਿੱਚ ਇਹ ਹੈ ਵੀ ਜਿਹੜਾ ਆਪਣਾ ਟਰੈਕਟਰ ਨੌ ਲੱਖ ਪਝੱਤਰ ਹਜ਼ਾਰ ਦਾ ਜੀ, ਉਹ ਅਸੀਂ ਸਾਢੇ ਨੌ ਲੱਖ ਦਾ ਦੇਵਾਂਗੇ।
ਅੱਛਾ ਜੀ।
ਜਿਹੜਾ ਸਾਢੇ ਗਿਆਰਾਂ ਦਾ ਉਹ ਅਸੀਂ ਗਿਆਰਾਂ ਲੱਖ ਦਾ ਦੇਵਾਂਗੇ।
ਠੀਕ ਹੈ ਜੀ। ਅਤੇ ਉੱਧਰ ਮੈਂ ਕਹੂੰਗਾ ਕਿ ਉਹ ਸੁਪਰ ਜਿਹੜਾ ਸੁਪਰ ਮਾਡਲ ਹੈ ਉਹਦੇ ਬਾਰੇ ਵੀ ਸਾਨੂੰ ਜਾਣਕਾਰੀ ਦਿਓ।
ਹਾਂਜੀ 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 ਹਾਂਜੀ।
ਅਤੇ ਉਹ ਵੀ ਦੱਸੋ ਜੀ ਕੀ ਕੀ ਹਿਸਾਬ ਕਿਤਾਬ ਹੈ ਇਹਦਾ ਅਤੇ ਕਿੰਨੇ ਦਾ ਪਊਗਾ?
ਇਹ ਜਿਹੜਾ ਸੁਪਰ ਮਾਡਲ ਹੈ ਜੀ ਆਪਣਾ, ਪਹਿਲਾਂ ਵੀ ਆਪਣਾ ਸੁਪਰ ਆਉਂਦਾ ਸੀਗਾ ਅਤੇ ਪਹਿਲਾਂ ਇਕੱਲਾ ਆਪਣਾ ਸੁਪਰ ਆਉਂਦਾ ਸੀਗਾ, ਹੁਣ ਇਹ ਸੁਪਰ ਪਲੱਸ ਕਰਤਾ ਜੀ।
ਅੱਛਾ ਜੀ।
ਉਸ ਦੇ ਨਾਲ ਜਿਹੜਾ ਇਹਦੇ ਪਲੇਟਫਾਰਮ ਦੀ ਜੇ ਗੱਲ ਕਰੀਏ ਤਾਂ ਜਿਹੜਾ ਪਲੇਟਫਾਰਮ ਹੈ ਇਹਦਾ ਵੀ ਆਪਾਂ ਨੇ ਪਹਿਲਾਂ ਨਾਲੋਂ ਉੱਚਾ ਕਰਤਾ ਜੀ।
ਤੁਸੀਂ ਮਤਲਬ ਸਾਰੇ ਜਿਹੜਾ ਬੈਠਣ ਵਾਲਾ ਜਿਹੜਾ ਟੈਨਸ਼ਨ ਹੁੰਦੀ ਸੀ ਉਹ ਚੱਕਤੀ, ਜਾਂ ਮਤਲਬ ਡਰਾਈਵਰ ਨੂੰ ਸਹੂਲਤ ਦੇ ਤੀ ਵੀ ਹਾਂ ਭਾਈ ਵਧੀਆ ਹੋ ਗਿਆ ਸਾਰਾ ਕੁਛ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ ਹਾਂਜੀ, ਬੰਦਾ ਆਰਾਮ ਨਾਲ ਆਪਣਾ ਕੰਫਰਟੇਬਲ ਮਹਿਸੂਸ ਕਰ ਸਕਦਾ ਜੀ, ਬੰਦਾ ਆਰਾਮ ਨਾਲ ਚਲਾ ਸਕਦਾ ਵਧੀਆ ਤਰੀਕੇ।
ਅਤੇ ਇਹਦਾ ਜੀ ਕਿਵੇਂ ਹੈ ਮਤਲਬ ਕਿ ਤੇਲ ਖਰਚਾ?
ਤੇਲ ਖਰਚਾ ਵੀਰ ਜੀ, ਪੰਜਾਹ ਪਾਵਰ ਦਾ ਟਰੈਕਟਰ ਹੈ, ਕਿਸੇ ਵੀ ਕੰਪਨੀ ਦਾ ਕੋਈ ਟਰੈਕਟਰ ਨਾਲ ਚਲਾਓਗੇ ਤਾਂ ਉਹਦੇ ਨਾਲੋਂ ਚਾਹੇ ਅੱਧਾ ਲੀਟਰ ਲੀਟਰ ਤੇਲ ਘਟਾਵੇ, ਲੇਕਿਨ ਘੱਟ ਖਾਊਗਾ।
ਹਾਂਜੀ। ਅੱਛਾ ਜੀ। ਆਪਣੀ ਕੰਬਾਈਨ ਵੀ ਖੜ੍ਹੀ ਹੈ ਜੀ, ਕੰਬਾਈਨ ਵੱਲ ਮੈਂ ਕਹੂੰਗਾ ਕਿ ਨਿਗਾਹ ਮਰਾਈ ਜਾਵੇ ਕਿ ਕੈ ਜਿਹੜੀ ਕੰਬਾਈਨ ਹੈ ਉਹ ਕਿੰਨੇ ਉਹਦੀ ਹੈ ਜੀ, ਕਿੰਨਾ ਪੈਸੇ ਦੀ ਹੈ ਅਤੇ ਕੀ ਕੀਮਤ ਹੈ, ਕੀ ਐਚ ਪੀ ਹੈ ਜੀ ਉਹਦੀ?
ਜਿਹੜੀ ਇਹਦੀ ਕੰਬਾਈਨ ਹੈ ਆਪਣੀ, ਇਹ ਇਹਦੇ ਵਿੱਚ ਜਿਹੜਾ ਇੰਜਣ ਹੈ ਜੀ, ਉਹ ਅਸ਼ੋਕਾ ਲੇਲੈਂਡ ਦਾ ਇੱਕ ਸੌ ਤੀਹ ਐਚ ਪੀ ਦਾ ਇੰਜਣ ਆ, ਸੀ ਆਰ ਡੀ।
ਅੱਛਾ ਜੀ। ਅੱਛਾ ਜੀ।
ਅਤੇ ਇਹਦੇ ਵਿੱਚ ਜਿਹੜਾ ਆਪਣਾ ਆਮ ਕੰਬਾਈਨਾਂ ਦਾ ਕਟਰ ਹੈ, ਉਹਦੇ ਨਾਲੋਂ ਜਿਹੜਾ ਕਟਰ ਵਾਲ ਹੈ ਉਹ ਵੀ ਵੱਡਾ ਹੈ।
ਅੱਛਾ ਜੀ।
ਅਤੇ ਇਹਦੇ ਵਿੱਚ ਬਹੁਤ ਸਾਰੇ ਕੰਪਨੀ ਨੇ ਹੋਰ ਵੀ ਬਹੁਤ ਫੀਚਰ ਐਡ ਕਰੇ ਨੇ ਜਿਹੜੀਆਂ ਲੋਕਲ ਕੰਬਾਈਨ ਕੰਪਨੀਆਂ ਨਹੀਂ ਦਿੰਦੀਆਂ ਜੀ।
ਤੇ ਜਿਹੜਾ ਮਤਲਬ ਕਿ ਇਹਦੇ ਨਾਲ ਕਟਾਈ ਆਪਾਂ ਵੱਖ-ਵੱਖ ਫਸਲਾਂ ਦੀ ਕਰ ਸਕਦੇ ਹਾਂ ਜੀ?
ਸਾਰੀਆਂ ਜੀ ਕਰ ਸਕਦੇ ਜੀ, ਜਿਵੇਂ ਮੂੰਗੀ ਹੋ ਗਈ ਜੀ, ਮਾਂਹ ਹੋ ਗਏ, ਮੱਕੀ ਹੋ ਗਈ ਅਤੇ ਕਣਕ।
ਅੱਛਾ ਜੀ। ਤੇ ਕੀਮਤ ਜੀ, ਕੀਮਤ?
ਕੀਮਤ ਇਹਦੀ ਸਾਢੇ ਪੈਂਤੀ ਲੱਖ ਹੈ ਜੀ।
ਅੱਛਾ, ਸਾਢੇ ਪੈਂਤੀ ਲੱਖ ਦੀ ਇਹ ਕੰਬਾਈਨ ਹੈ ਜੀ।
ਹਾਂਜੀ ਹਾਂਜੀ, ਜੇ ਕਸਟਮਰ ਮਤਲਬ ਪੂਨੇ ਪਲਾਂਟ ਤੋਂ ਲੈ ਕੇ ਆਪ ਆਪ ਆਊਗਾ ਤਾਂ ਜੀ ਇਹਦੀ ਕੀਮਤ ਉਹਦੀ ਸਾਢੇ ਤੇਤੀ ਲੱਖ ਹੈ।
ਠੀਕ ਹੈ ਜੀ।
ਹਾਂਜੀ ਹਾਂ।
ਤੇ ਤੁਹਾਨੂੰ ਇਹ ਜਾਣਕਾਰੀ ਕਿੱਦਾਂ ਦੀ ਲੱਗੀ ਤਾਂ ਇਹ ਸਾਨੂੰ ਦੱਸਿਓ।